ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਆਏ ਦਿਨ ਵਧਾਈਆਂ ਲੈਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਜਿੱਥੇ ਨਵਜੰਮੀਆਂ ਮਾਵਾਂ ਤੋਂ ਉੱਥੋਂ ਦਾ ਸਟਾਫ ਵਧਾਈ ਲੈਣ ਦੀ ਮੰਗ ਕਰਦਾ ਹੈ। ਇਹ ਉਹਨਾਂ ਦੀ ਡਿਊਟੀ ਹੈ, ਪਰ ਉੱਥੇ ਦਾਖਲ ਮਰੀਜ਼ਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਸਟਾਫ ਉਹਨਾਂ ਦਾ ਕੰਮ ਕਰਨ ਦੇ ਬਦਲੇ ਅਕਸਰ ਵਧਾਈ ਦੀ ਮੰਗ ਕਰਦਾ ਹੈ। ਇਹ ਅਸੀਂ ਨਹੀਂ ਕਹਿ ਰਹੇ, ਇਹ ਉੱਥੋਂ ਦੇ ਸਟਾਫ ਦੀ ਜ਼ਬਾਨੀ ਹੈ। Jagbani ਦੇ ਪੱਤਰਕਾਰ ਦੇ ਵੱਲੋਂ ਅਜਿਹਾ ਸੱਚ ਕੈਮਰੇ ਦੇ ਵਿੱਚ ਕੈਦ ਕੀਤਾ ਗਿਆ, ਜਿਸ ਨੂੰ ਸੁਣ ਕੇ ਤੁਹਾਨੂੰ ਹੈਰਾਨੀ ਹੋਵੇਗੀ। ਤੁਹਾਡੇ ਸਾਹਮਣੇ ਕੁਝ ਅਜਿਹੇ ਕੇਸ ਲੈ ਕੇ ਆਏ ਹਾਂ ਜਿਨ੍ਹਾਂ ਨੂੰ ਸੁਣ ਕੇ ਤੁਹਾਨੂੰ ਯਕੀਨ ਹੋ ਜਾਵੇਗਾ। ਸਭ ਤੋਂ ਪਹਿਲਾਂ ਕੇਸ ਨੰਬਰ ਪਹਿਲਾ। ਇਸ ਪਹਿਲੇ ਕੇਸ ਦੇ ਵਿੱਚ ਮੰਜੂ ਬਾਲਾ ਨੇ ਦੱਸਿਆ ਕਿ ਉਸ ਦੀ ਦੇਵਰਾਨੀ ਦੀ ਪੈਡ ਬਦਲਣ ਦੇ ਬਜਾਏ ਉੱਥੋਂ ਦੇ ਸਟਾਫ ਨੇ ਵਧਾਈ ਦੀ ਮੰਗ ਕੀਤੀ ਹੈ। ਹਸਪਤਾਲ ਦੇ ਵਿੱਚ ਜੱਚਾ ਬੱਚਾ ਵਾਰਡ ਦੇ ਵਿੱਚ ਮੌਜੂਦ ਮੰਜੂ ਬਾਲਾ ਨੇ ਦੱਸਿਆ ਕਿ ਉਸ ਦੀ ਦੇਵਰਾਨੀ ਮੁਸਕਾਨ ਬਾਲਾ, ਜੋ ਕਿ ਦਕੋਹਾ ਦੀ ਰਹਿਣ ਵਾਲੀ ਹੈ, ਉਸ ਨੇ ਧੀ ਜੰਮਣ ਦੀ ਖੁਸ਼ੀ ਦੇ ਵਿੱਚ 200 ਰੁਪਇਆ ਸਟਾਫ ਨੂੰ ਖੁਸ਼ੀ 'ਚ ਦੇ ਦਿੱਤੇ, ਪਰ ਜਦੋਂ ਵਾਰਡ ਵਿੱਚ ਉਸ ਦੀ ਧੀ ਅਤੇ ਮੁਸਕਾਨ ਨੂੰ ਸ਼ਿਫਟ ਕਰ ਦਿੱਤਾ ਗਿਆ ਤਾਂ ਉਸ ਦਾ ਜਦੋਂ ਪੈਡ ਬਦਲਣ ਲਈ ਕਿਹਾ ਗਿਆ ਤਾਂ ਸਟਾਫ ਨੇ ਪਹਿਲਾਂ ਵਧਾਈ ਮੰਗੀ ਅਤੇ ਜਦੋਂ ਵਧਾਈ ਦੇਣ ਤੋਂ ਮਨਾ ਕਰ ਦਿੱਤਾ ਤਾਂ ਬਿਨਾਂ ਪੈਡ ਬਦਲੇ ਹੀ ਉਹ ਉੱਥੋਂ ਚੱਲਦੇ ਬਣੇ। ਇਹ ਸਾਰੀ ਸੱਚਾਈ ਨੂੰ ਮੰਜੂ ਬਾਲਾ ਨੇ Jagbani ਦੇ ਕੈਮਰੇ ਦੇ ਵਿੱਚ ਬਿਆਨ ਕੀਤਾ ਹੈ।
ਮੇਰਾ ਨਾਮ ਮੰਜੂ ਬਾਲਾ।
ਹਾਂਜੀ।
ਮੰਜੂ ਬਾਲਾ।
ਕੀ ਗੱਲ ਹੋਈ ਮੰਜੂ ਬਾਲਾ ਜੀ, ਸਿਵਲ ਹਸਪਤਾਲ ਆਏ ਸੀਗੇ?
ਹਾਂਜੀ, ਇਹ ਮੇਰੀ ਦਰਾਨੀ ਹੈਗੀ।
ਹਾਂਜੀ।
ਇਹ ਮੇਰੀ ਦਰਾਨੀ ਆ।
ਕੀ ਨਾਂ ਇਹਨਾਂ ਦਾ?
ਇਹਨਾਂ ਦਾ ਦੱਸੋ।
ਮੁਸਕਾਨ, ਅੱਛਾ ਜੀ।
ਹਾਂਜੀ, ਇਹਨਾਂ ਦੀ ਮਤਲਬ ਪੱਟੀ ਵਗੈਰਾ ਕਰਨ ਨੂੰ, ਸਹੀ ਕਰਨ ਨੂੰ ਕਿਹਾ, ਕੱਪੜੇ ਚੇਂਜ ਕਰਨ ਨੂੰ ਕਿਹਾ ਜਾਂ ਸੈਕਿੰਡ ਪੀਰੀਅਡ ਵਾਸਤੇ ਪੈਸੇ ਕਿਹਾ, ਕਹਿੰਦੇ ਸਾਨੂੰ ਵਧਾਈ ਦਿਓ ਫੇਰ ਬਣਾਵਾਂਗੇ।
ਕੌਣ ਕਹਿੰਦੇ? ਕਿਹੜੇ?
ਸਟਾਫ ਦੇ, ਜਲੰਧਰ ਸਟਾਫ ਮਤਲਬ ਹੈਗੇ ਜਲੰਧਰ।
ਸਿਵਲ ਹਸਪਤਾਲ ਸਟਾਫ ਕਹਿੰਦਾ? ਕੀ ਕਹਿੰਦੇ?
ਕਿ ਬਈ ਸਾਨੂੰ ਵਧਾਈ ਦਿਓ ਫਿਰ ਅਸੀਂ ਕੰਮ ਕਰਾਂਗੇ।
ਉਹ ਪੱਟੀ ਚੇਂਜ ਨਹੀਂ ਕੀਤੀ?
ਨਹੀਂ, ਮੇਰਾ ਦੇਵਰ ਕਹਿੰਦਾ ਪੱਟੀ ਚੇਂਜ ਨਹੀਂ ਕੀਤੀ, ਪੈਡ ਵਗੈਰਾ ਕੋਈ ਚੇਂਜ ਨਹੀਂ ਕੀਤਾ, ਕੋਈ ਕੱਪੜੇ ਚੇਂਜ ਨਹੀਂ ਕੀਤੇ ਉਹਨਾਂ ਦੇ।
ਹੈਂ? ਛੱਡ ਕੇ ਚਲੇ ਗਏ?
ਹਾਂਜੀ, ਛੱਡ ਕੇ ਚਲੇ ਗਏ।
ਬੇਟਾ ਹੈ ਬੇਟੀ?
ਗੁੜੀਆ ਹੋਈ ਹੈ ਸਾਡੇ।
ਤੇ ਜਦੋਂ ਆਪਰੇਸ਼ਨ ਹੋਇਆ ਵਾ ਉਦੋਂ ਵਧਾਈ ਲਈ ਇਹਨਾਂ ਨੇ?
ਨਹੀਂ, ਕੁਛ ਨਹੀਂ ਲਿਆ ਸਾਡੇ ਕੋਲ। ਮੈਂ ਕਿ 200 ਰੁਪਏ ਸੇ ਪਾਪਾ ਜੀ ਨੇ ਆਪਣੀ ਖੁਸ਼ੀ ਨਾਲ ਦਿੱਤੇ।
ਖੁਸ਼ੀ ਨਾਲ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਕਾਹਦੇ ਪੈਸੇ ਮੰਗਦੇ ਸੀਗੇ?
ਉਹ ਸਟਾਫ ਦੇ ਆਏ ਸੀ, ਸਾਨੂੰ ਵਧਾਈ ਦਿਓ ਕਹਿੰਦੇ ਬਸ।
ਤੇ ਕੀ ਨਹੀਂ ਚੇਂਜ ਕੀਤਾ ਹੁਣ ਤੁਹਾਡਾ?
ਹੁਣ ਉਹਨਾਂ ਨੇ ਇੱਕ ਇਹਨਾਂ ਦਾ ਪੈਡ ਵਗੈਰਾ ਚੇਂਜ ਨਹੀਂ ਕੀਤਾ, ਇੱਕ ਇਹਨਾਂ ਦੇ ਕੱਪੜੇ ਵਗੈਰਾ ਚੇਂਜ ਕਰਨ ਨੂੰ ਕਿਹਾ ਸੀ, ਕਿਹਾ ਕੁਛ ਲੈ ਲਓ ਕਰ ਲਓ, ਕੁਛ ਨਹੀਂ ਕਰਾਉਣਾ ਹੈ ਸਾਡਾ।
ਤੇ ਉਦੋਂ ਤੱਕ ਪੈਸੇ ਮੰਗੀ ਜਾਂਦੇ ਪਏ ਆ?
ਕਹਿੰਦੇ ਪੈਸੇ ਦਿਓ।
ਹੁਣ ਤੁਹਾਨੂੰ ਦੱਸਦੇ ਹਾਂ ਕੇਸ ਨੰਬਰ 2। ਪਹਿਲਾਂ 500 ਰੁਪਏ ਲਏ, ਫਿਰ ਦੁਬਾਰਾ ਮੰਗੇ ਅਤੇ ਪੱਖੇ ਤੱਕ ਖਰਾਬ ਨੇ। ਇੱਥੋਂ ਦੇ ਮਰੀਜ਼ਾਂ ਦਾ ਹਾਲ ਬੇਹਾਲ ਹੈ। ਫੋਕਲ ਪੁਆਇੰਟ ਤੇ ਰਹਿਣ ਵਾਲੇ ਪ੍ਰਸ਼ਾਂਤ ਕੁਮਾਰ ਨੇ ਦੱਸਿਆ ਕਿ ਉਸ ਦੇ ਪਰਿਜਨ ਜੁਲੋ ਕੁਮਾਰੀ, ਜੋ ਕਿ ਗਰਭਵਤੀ ਹਾਲਾਤ ਦੇ ਵਿੱਚ ਉਸ ਨੂੰ ਹਸਪਤਾਲ ਲਿਆਂਦਾ ਗਿਆ, ਡਿਲੀਵਰੀ ਤੋਂ ਬਾਅਦ ਸਟਾਫ ਨੇ ਇਹਨਾਂ ਤੋਂ ਵਧਾਈ ਮੰਗੀ। ਉਹਨਾਂ ਨੇ ਕਿਹਾ ਕਿ ਜੋ ਤੁਹਾਡੀ ਇੱਛਾ ਹੈ ਤਾਂ ਦੇ ਦਿਓ, ਜਿਸ ਤੋਂ ਬਾਅਦ ਉਹਨਾਂ ਨੇ 500 ਰੁਪਇਆ ਵਧਾਈ ਦੇ ਤੌਰ ਤੇ ਦੇ ਦਿੱਤਾ। ਪ੍ਰਸ਼ਾਂਤ ਨੇ ਕਿਹਾ ਕਿ ਇਹ ਸਰਾਸਰ ਗਲਤ ਹੈ, ਸਰਕਾਰ ਇਹਨਾਂ ਨੂੰ ਤਨਖਾਹ ਦਿੰਦੀ ਹੈ ਤਾਂ ਇਹਨਾਂ ਨੂੰ ਪੈਸੇ ਨਹੀਂ ਲੈਣੇ ਚਾਹੀਦੇ।
ਸਰਕਾਰ ਇਸ ਤਰਫ ਧਿਆਨ ਦੇਵੇ। ਇਸ ਤੋਂ ਬਾਅਦ ਪ੍ਰਸ਼ਾਂਤ ਆਪਣੇ ਮਰੀਜ਼ ਨੂੰ ਪੱਖੇ ਦੇ ਨਾਲ ਹਵਾ ਝੱਲਦਾ ਹੋਇਆ ਨਜ਼ਰ ਆਇਆ, ਕਿਉਂਕਿ ਪੱਖੇ ਇੱਥੋਂ ਦੇ ਖਰਾਬ ਨੇ ਅਤੇ ਮਰੀਜ਼ ਗਰਮੀ ਦੇ ਨਾਲ ਪਰੇਸ਼ਾਨ ਨੇ।
भाई साहब का?
मेरा नाम प्रभात कुमार है।
कहाँ से है?
हम लोग बिहार से हैं, लेकिन रह रहे हैं फोकल पॉइंट।
कौन दाखिल है? ये क्या लगते हैं आपके?
ये लड़की लगी।
आपके क्या लगते हैं ये?
ये सारू की लड़की है, सारू की लड़की है, सारू की लड़की है।
वो कौन है?
जैसे मेरी वाइफ की जो है ना बहन की लड़की है।
अच्छा, क्या डिलीवरी कराई थी अस्पताल में?
हाँ, ऑपरेशन होते हुआ।
बेटा की बेटी हुई?
बेटा है।
बधाई ली किसी ने?
बधाई दिए हैं, 500-500 रुपये दिए।
किसको?
वो जो नर्स वगैरह है वही से।
जबरदस्ती के आपने दी?
नहीं, वो उन्होंने बोला आप अपना बधाई दे दिए, जो देना हो, जो इच्छा हो।
जो इच्छा हो।
हाँ, तो हम लोग 500 रुपये दिए।
वैसे गलत कर रहे हैं, ठीक कर रहे हैं बधाई मांग के आपके नज़रिए से?
ये सब चीज़ तो गलत है।
सरकार से क्या अपील करेंगे आप?
ये सब चीज़ बंद करें। तो ये जो बधाइयाँ हैं जो ये लोग मांग रहे हैं, जब सरकार दे रही है तनख्वाह तो फिर ये सब बधाइयाँ लेना बंद करें।
ये झेल क्या रहे हैं आपको? हवा क्यों?
ये पंखे बंद है ऊपर।
क्या है?
पंखे नहीं चल रही है।
पंखे चल नहीं रहे?
नहीं।
तो आपके पंखे चल रहे हैं जी कि नहीं? ਕਿਹੜਾ? ये दो नहीं चलते? तो हाथ से कब कब तक झेलते रहेंगे?
ये जब तक ऊपर पंखा नहीं चलेगी तब तक तो हाथ से झेलना पड़ेगा।
ਕੇਸ ਨੰਬਰ 3, ਬੇਟਾ ਪੈਦਾ ਹੋਣ ਤੇ ਲਏ 200 ਰੁਪਏ। ਮਹਿਲਾ ਨੇ ਕਿਹਾ ਕਿ ਪ੍ਰਸ਼ਾਸਨ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ। ਉੱਥੇ ਪਿੰਡ ਧੰਨੋਵਾਲੀ ਤੋਂ ਆਈ ਜੋਤੀ ਪਤਨੀ ਗਗਨ ਕੁਮਾਰ ਨੇ ਦੱਸਿਆ ਕਿ ਉਸ ਦੇ ਪਿਤਾ ਰਾਜ ਕੁਮਾਰ ਨੇ ਦੱਸਿਆ ਕਿ ਪੁੱਤਰ ਹੋਣ ਦੀ ਖੁਸ਼ੀ ਦੇ ਵਿੱਚ ਸਟਾਫ ਨੇ 200 ਰੁਪਏ ਲਏ ਨੇ। ਜੋਤੀ ਨੇ ਇਸ ਮਾਮਲੇ ਦੇ ਵਿੱਚ ਧਿਆਨ ਦੇਣ ਦੀ ਗੱਲ ਕਹੀ ਹੈ।
आपका?
ज्योति, ज्योति नाम है।
ज्योति, सिविल अस्पताल कब आए थे?
हाँ। 2-4 तारीख को।
बेटा हुआ बेटी?
बेटा।
अच्छा, पहले क्या ऐसे?
इसको प्रॉब्लम बताई गई, पीलिया वगैरह बोला।
जब डिलीवरी हुई उसके बाद किसी ने बधाई मांगी कि नहीं?
उसके बाद ही मांगी।
किसने?
और नर्स वगैरह ने चेंज करती हैं बेडों पे।
हैं? कितने पैसे लिए?
200 मांगे।
200 रुपया किससे लिया?
पापा से।
आपके पापा से लिया? आपको क्या लगता है, पैसे ऐसे मांगने चाहिए कि नहीं?
नहीं मांगने चाहिए।
तो क्या कार्रवाई होनी चाहिए ऐसे लोगों के खिलाफ? कोई अपील आपकी सरकार से?
बंद कराने चाहिए सब।
बधाई बंद होनी चाहिए।
तनख्वाहें जब मिलती हैं तो बंद ही होनी चाहिए। ऐसे बच्चे की हालत भी अभी सीरियस है।
तो पक्खा चलता है, ठीक है कि धीमी है?
जैसे मैं पहले दूसरे रूम में थी।
अच्छा।
मुझे आज ले आया गया है। उधर से इधर शिफ्ट किया है।
ਕੇਸ ਨੰਬਰ 4, ਡਿਲੀਵਰੀ ਦੇ ਹੀ ਨਹੀਂ, ਬੈੱਡ ਸ਼ੀਟ ਬਦਲਣ ਦੇ ਵੀ ਲੈਂਦੇ ਨੇ ਪੈਸੇ। ਨੂਰਮਹਿਲ ਤੋਂ ਆਈ ਕਸ਼ਮੀਰ ਕੌਰ ਪਤਨੀ ਕੁਲਵਿੰਦਰ ਸਿੰਘ ਨੇ ਦੱਸਿਆ ਕਿ ਉਸ ਦੀ ਨੂੰਹ ਰਾਣੀ ਕਾਜਲ, ਜੋ ਕਿ ਗਰਭਵਤੀ ਹੋਈ, ਨੂਰਮਹਿਲ ਦੇ ਸਰਕਾਰੀ ਹਸਪਤਾਲ ਤੋਂ ਜਲੰਧਰ ਸਿਵਲ ਹਸਪਤਾਲ ਉਸ ਨੂੰ ਰੈਫਰ ਕੀਤਾ ਗਿਆ। 1 ਅਪ੍ਰੈਲ ਨੂੰ ਡਿਲੀਵਰੀ ਹੋਈ ਅਤੇ ਬੇਟਾ ਪੈਦਾ ਹੋਣ ਤੋਂ ਬਾਅਦ ਉਸ ਦਾ ਡਿਲੀਵਰੀ ਦਾ ਕੋਈ ਪੈਸਾ ਨਹੀਂ ਲੱਗਾ। ਬੈੱਡ ਸ਼ੀਟ ਬਦਲਣ ਅਤੇ ਸਫਾਈ ਕਰਨ ਤੇ ਉੱਤੇ ਸਟਾਫ ਨੇ ਉਹਨਾਂ ਤੋਂ ਕਰੀਬ 1000 ਤੋਂ 1100 ਰੁਪਏ ਉਹਨਾਂ ਤੋਂ ਵਧਾਈ ਦੇ ਤੌਰ ਤੇ ਲਏ ਨੇ।
ਕੀ ਨਾਂ ਭੈਣ ਜੀ ਆਪਣਾ?
ਦੱਸ ਦੇ ਕੁਛ ਨਹੀਂ।
ਤੁਸੀਂ ਦੱਸ ਦਿਓ ਕੋਈ ਨਾ, ਕੀ ਨਾਂ ਤੁਹਾਡਾ?
ਮੇਰਾ ਨਾਂ ਕੁਸ਼ਮੀਰ ਕੌਰ ਹੈ।
ਕਿੱਥੇ ਰਹਿਣ ਵਾਲੇ ਹੋ?
ਸਰ, ਅਸੀਂ ਨੂਰ ਮਹਿਲ ਤੋਂ।
ਕੀ ਗੱਲ ਕੀ ਹੋਈ ਸੀ?
ਕੁਛ ਨਹੀਂ, ਬੇਟਾ ਹੋਇਆ ਸੀ।
ਕਿਹਦੇ?
ਮੇਰੀ ਬਹੂ ਦੇ ਬੇਟਾ ਹੋਇਆ ਸੀ।
ਕੀ ਨਾਮ ਬਹੂ ਦਾ?
ਕਾਜਲ ਕੌਰ।
ਕਿੱਥੇ ਹੋਇਆ ਸੀਗਾ?
ਇੱਥੇ ਸਰਕਾਰੀ ਹਸਪਤਾਲ ਜਲੰਧਰ।
ਜਲੰਧਰ ਸਿਵਲ ਹਸਪਤਾਲ?
ਹਾਂਜੀ।
ਤੇ ਵਧਾਈ ਕਿਹਨੇ ਮੰਗੀ ਸੀ?
ਸਰ, ਜਿਹੜੇ ਬੈੱਡ ਸ਼ੀਟ ਚੇਂਜ ਕਰਨ ਵਾਲੇ ਆ, ਉਹ ਵੀ ਮੰਗਦੇ ਆ ਤੇ ਬਸ ਉਹਨਾਂ ਨੇ ਹੀ ਮੰਗੀ ਆ, ਹੋਰ ਤਾਂ ਨਹੀਂ।
ਬੇਟਾ ਹੈ ਬੇਟੀ?
ਬੇਟਾ।
ਜਦੋਂ ਡਿਲੀਵਰੀ ਹੋਈ, ਉਸ ਤੋਂ ਬਾਅਦ ਪੈਸੇ ਲੈ ਗਏ ਕਿ ਨਹੀਂ ਲੈ ਗਏ?
ਨਹੀਂ, ਡਿਲੀਵਰੀ ਦਾ ਕੋਈ ਪੈਸਾ ਨਹੀਂ, ਡਾਕਟਰ ਨੇ ਕੋਈ ਫੀਸ ਨਹੀਂ, ਕੋਈ ਚਾਰਜ ਨਹੀਂ ਲਿਆ।
ਅੱਛਾ, ਡਾਕਟਰਾਂ ਨੇ ਨਹੀਂ ਲਿਆ?
ਨਹੀਂ ਜੀ।
ਤੇ ਸਟਾਫ ਨੇ ਲਿਆ ਵਾ?
ਜਿਹੜੇ ਦੂਸਰਾ ਸਟਾਫ, ਹਾਂਜੀ, ਸਫਾਈ ਵਾਲੇ ਤੇ ਜਿਹੜੇ ਆ ਸ਼ੀਟਾਂ ਚੇਂਜ ਕਰਦੇ ਆ, ਬੈੱਡ ਸ਼ੀਟਾਂ।
ਕੁੱਲ ਮਿਲਾ ਕੇ ਕਿੰਨੇ ਪੈਸੇ ਲੈ ਲਏ ਤੁਹਾਡੇ ਕੋਲ ਸਭ?
ਉਹਦਾ 1000 1100।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ? ਇਹੋ ਜਿਹੀ ਵਧਾਈ ਨਕੇਲ ਕੱਸਣੀ ਚਾਹੀਦੀ ਕਿ ਨਹੀਂ?
ਹਾਂਜੀ।
ਕੇਸ ਨੰਬਰ 5, ਪੁੱਤਰ ਸੀਰੀਅਸ ਪਰ ਸਟਾਫ ਕਰ ਰਿਹਾ ਪੈਸੇ ਦੀ ਮੰਗ। ਰਾਮਾ ਮੰਡੀ ਤੋਂ ਆਈ ਨਿਸ਼ਾ, ਜਿਸ ਦੇ ਪਤੀ ਸੰਨੀ ਨੇ ਦੱਸਿਆ ਕਿ 2 ਅਪ੍ਰੈਲ ਨੂੰ ਉਹ ਸਿਵਲ ਹਸਪਤਾਲ ਦੇ ਵਿੱਚ ਆਏ ਅਤੇ ਡਿਲੀਵਰੀ ਹੋਣ ਤੋਂ ਬਾਅਦ ਬੇਟਾ ਪੈਦਾ ਹੋਇਆ। ਉਸ ਦੇ ਪਤੀ ਤੋਂ ਧੱਕੇ ਦੇ ਨਾਲ 500 ਰੁਪਏ ਵਧਾਈ ਦੇ ਤੌਰ ਤੇ ਲੈ ਲਏ, ਜਦ ਕਿ ਉਹਨਾਂ ਦਾ ਬੇਟਾ ਅਜੇ ਸੀਰੀਅਸ ਹੈ ਅਤੇ ਉਸ ਨੂੰ ਵਾਰਡ ਦੇ ਵਿੱਚ ਮਸ਼ੀਨ ਦੇ ਵਿੱਚ ਰੱਖਿਆ ਹੋਇਆ ਹੈ। ਨਿਸ਼ਾ ਦਾ ਕਹਿਣਾ ਹੈ ਕਿ ਵਧਾਈ ਮੰਗਣ ਵਾਲਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਸ ਮਾਮਲੇ ਦੇ ਵਿੱਚ ਐਮਐਸ ਡਾਕਟਰ ਗੀਤਾ ਨੇ ਕਿਹਾ ਕਿ ਵਧਾਈ ਮੰਗਣ ਵਾਲਿਆਂ ਤੇ ਕਾਰਵਾਈ ਹੋਵੇਗੀ। ਇਸ ਮਾਮਲੇ ਵਿੱਚ ਸਿਵਲ ਹਸਪਤਾਲ ਦੀ ਮੈਡੀਕਲ ਸੁਪਰਡੈਂਟੈਂਟ ਡਾਕਟਰ ਗੀਤਾ ਦੇ ਨਾਲ ਜਦੋਂ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਾਮਲਾ ਸਾਡੇ ਧਿਆਨ ਦੇ ਵਿੱਚ ਆ ਗਿਆ ਹੈ ਅਤੇ ਡਾਕਟਰ ਗੀਤਾ ਦਾ ਕਹਿਣਾ ਹੈ ਕਿ ਵਧਾਈ ਮੰਗਣਾ ਸਰਾਸਰ ਗਲਤ ਗੱਲ ਹੈ। ਅਜਿਹੇ ਤਮਾਸ਼ੇ ਸਿਵਲ ਹਸਪਤਾਲ ਦੇ ਵਿੱਚ ਸ਼ੋਭਾ ਨਹੀਂ ਦਿੰਦੇ। ਅਫਸਰਾਂ ਦੇ ਨੰਬਰ ਲਿਖੇ ਹੋਏ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਸਟਾਫ ਦੀ ਡਿਊਟੀ ਬਦਲੀ ਜਾਵੇਗੀ। ਜਲੰਧਰ ਤੋਂ ਅਮਿਤ ਸ਼ੋਰੀ ਦੀ ਰਿਪੋਰਟ, jagbani ਟੀਵੀ।
निशा।
ਹਾਂਜੀ?
निशा।
पति का नाम?
ਸਨੀ, ਸਨੀ, ਸਨੀ।
कब आए थे Civil Hospital Jalandhar?
बुधवार आए थे हम।
कितनी तारीख थी?
उतन 2 तरीक को।
2 तारीख को?
हाँ जी।
बेटा हुआ बेटी?
बेटा।
तो क्या
ਬੇਟਾ ਸਾਡਾ ਠੀਕ ਨਹੀਂ ਹੈਗਾ, ਵੈਂਟੀਲੇਟਰ 'ਤੇ ਹੈ।
अच्छा, तो क्या?
ਇਹ ਇਹਨਾਂ ਨੇ ਵਧਾਈਆਂ ਸਾਡੇ ਕੋਲ ਲਈਆਂ।
ਕਿੰਨੇ ਲਈ?
ਆਹ ਜਿੱਦਾਂ ਕੰਮ ਕੁਮ ਕਰਨ ਵਾਲਿਆਂ ਨੇ।
ਕਿੰਨੀ?
500 ਰੁਪਏ, ਕਿਸੇ ਨੇ 100, ਕਿਸੇ ਨੇ 200, ਕਿਸੇ ਨੇ।
ਲਈ ਕੀ ਕੋ ਤੁਹਾਡੇ ਕੋਲ ਕਿ ਕਿਸੇ ਕੋ?
ਮੇਰੇ ਹਸਬੈਂਡ ਕੋਲ।
ਤੇ ਤੁਹਾਨੂੰ ਕਿਹਨੇ ਗੱਲ ਦੱਸੀ ਹੈ?
ਮੇਰੇ ਹਸਬੈਂਡ ਨੇ ਦੱਸਿਆ ਸੀ।
ਤੁਹਾਡੇ ਹਸਬੰਡ ਦੇ ਦੱਸਣ ਮੁਤਾਬਕ ਕੀ ਦੱਸਿਆ ਉਹਨਾਂ ਨੇ?
ਕਿ ਇਹ ਵਧਾਈਆਂ ਲੈਂਦੇ ਫਿਰਦੇ ਸਾਡੇ ਕੋਲ, ਤੁਹਾਡਾ ਬੱਚਾ ਸੀਰੀਅਸ।
ਸੀਰੀਅਸ ਬੱਚਾ ਤਾਂ ਵੀ ਵਧਾਈ ਲੈ ਲਈ?
ਹਾਂਜੀ, ਤਦ ਵੀ ਵਧਾਈ।
ਤੁਹਾਨੂੰ ਕੀ ਲੱਗਦਾ ਹੈ, ਇਹੋ ਜਿਹੇ ਬੰਦੇ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਹੋਣੀ ਚਾਹੀਦੀ ਹੈ ਕਿ ਅਸੀਂ ਸਿਵਲ 'ਚ ਕਰਾ ਰਹੇ ਹਾਂ, ਕਾਹਦੇ ਲਈ ਕਰਾ ਰਹੇ ਹਾਂ? ਇਸ ਲਈ ਕਰਾ ਰਹੇ ਹਾਂ ਕਿ ਪੈਸੇ ਸਾਡੇ ਕੋਲ ਨਹੀਂ ਹੈਗੇ।
ਗੌਰਮੈਂਟ ਦੇ ਫਿਰ ਫੇਲ ਹੀ ਹੈ ਸਾਰੇ ਦਾਅਵੇ ਤੁਹਾਡੇ ਕਹਿਣ ਮੁਤਾਬਕ?
ਹਾਂਜੀ, ਫੇਲ ਹੀ ਹੈ।